ਇੱਕ ਏਐਸਆਈ ਦੇ ਘਰੋਂ ਕਹਿੰਦੇ ਵੀ ਹੀਰੇ ਮਿਲੇ ਨੇ, ਸੋਨਾ ਮਿਲਿਆ।
I S,
ਹਾਂ, ਸਾਬਕਾ ਆਈਏਐਸ ਨਾ।
ਹਾਂਜੀ ਹਾਂਜੀ, ਏਐਸਆਈ ਤਾਂ ਨਹੀਂ ਹੈ।
ਜੀ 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 ਇਹਨਾਂ ਨੇ ਆਈਏਐਸ ਲਿਖਿਆ ਹੋਇਆ।
ਅੱਛਾ ਅੱਛਾ, I S, ਹਾਂਜੀ ਹਾਂਜੀ, ਸਾਬਕਾ I S ਹੈ।
ਜੀ ਜੀ, ਤੇ ਇਹਦੀ ਵੀ ਫਿਰ ਜਾਣਕਾਰੀ ਦੇ ਦਿਓ। ਹੁਣ ਮੈਂ ਤੁਹਾਡੇ ਤੋਂ ਥੋੜੇ ਟਾਈਮ ਬਾਅਦ ਪੁੱਛਣੀ ਸੀ ਗੱਲ, ਇਧਰੋਂ ਕਮੈਂਟ ਕਰਕੇ ਗੱਲ ਆਪਾਂ ਇਹ ਸ਼ੁਰੂ ਕਰ ਲੈਂਦੇ ਹਾਂ।
ਨਹੀਂ, ਉਹ ਬੜੀ ਹੈਰਾਨਗੀ ਦੀ ਗੱਲ, ਇੱਕ ਕਰੋੜ ਨਗਦੀ।
ਇੰਨਾ ਪੈਸਾ ਕਿੱਥੋਂ ਲੈ ਕੇ ਆਉਂਦੇ ਆ ਤੇ ਫਿਰ ਇੰਨਾ ਹੌਸਲਾ ਕਿੱਥੋਂ ਰੱਖਦੇ ਆ?
ਅੱਛਾ ਸੁਖਮ ਸਾਹਿਬ, ਇੱਕ ਕਰੋੜ ਨਗਦੀ ਇਹ ਰੱਖੀ ਬੈਠੇ ਆ, ਤੇ ਜਿਹੜੇ ਬਦਮਾਸ਼ ਆ ਜਾਂ ਵਾਂਟਡ ਆ, ਗੈਂਗਸਟਰ ਆ, ਉਹ ਕਈ ਵਾਰ ਬਠਿੰਡੇ ਦੇ ਇੱਕ ਮਿਸਤਰੀ ਨੂੰ ਕਾਲ ਆ ਗਈ ਕਿ ਸਾਨੂੰ ਰੰਗਦਾਰੀ ਦੇ।
ਹੂੰ ਜੀ ਹੂੰ
ਉਹ ਕਹਿੰਦਾ ਭਰਾਵਾ ਪੰਜ ਸੌ ਤੇ ਦਿਹਾੜੀ ਕਰਦਾ ਮੈਂ।
ਹੂੰ
ਇਹਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਆ ਕਰੋੜਾਂ ਰੁਪਈਆ ਰੱਖ ਕੇ ਬੈਠੇ ਨੇ।
ਜੀ
ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੂੰ ਫੋਨ ਲਾਓ, ਮੈਂ ਤੇ ਕਹਿੰਦਾ ਕਿ ਦੇਖੋ ਕਈ ਵਾਰ ਤਾਰਾਂ ਕਿੱਧਰ ਜੁੜ ਜਾਂਦੀਆਂ ਤੇ ਪੈਸਾ ਕਿੱਥੇ ਪਿਆ ਆ।
ਹੂੰ ਜੀ ਜੀ ਪੈਸਾ ਕਿੱਥੇ ਪਿਆ, ਬਿਲਕੁਲ।
ਕਮਾਲ ਦੀ ਗੱਲ ਹੈ, ਇੱਕ ਕਰੋੜ ਨਗਦ ਤੇ ਕੁਝ ਜਿਹੜੇ ਹੀਰੇ ਜਵਾਹਰਾਤ ਉਹ ਪਾ ਕੇ ਵੀਹ ਕਰੋੜ ਦਾ ਸਮਾਨ ਤੇ ਛੱਤ ਹੇਠੋਂ ਨਿਕਲ ਆਇਆ।
ਹੂੰ
ਇਹ ਛੱਤ ਹੇਠੋਂ ਨਿਕਲਿਆ ਹਲੇ।
ਕਮਾਲ ਹੀ ਹੈ, ਕਮਾਲ ਹੀ, ਐਡਾ ਹੌਸਲਾ। ਮੈਂ ਕਿਹਾ ਵੀ ਜਦੋਂ ਪਤਾ ਵੀ ਈਡੀ ਦੀਆਂ ਰੇਡਾਂ ਵਗੈਰਾ ਪੈ ਰਹੀਆਂ ਨੇ, ਫਿਰ ਉਹ ਕਿਸੇ ਮਾਮਲੇ 'ਚ ਜੁੜਿਆ ਹੋਇਆ ਨਾ ਵੀ ਹੈ ਨਾ, ਤੇ ਉਹਦੇ ਬਾਵਜੂਦ ਵੀ ਲੁਕੋਈ ਬੈਠਾ ਬੰਦਾ, ਵੇਖੋ ਤੁਸੀਂ।
ਕਮਾਲ ਦੀ ਗੱਲ, ਹੀਰੇ ਜਵਾਹਰਾਤ, ਹੱਦ ਹੋ ਗਈ ਹੈ ਯਾਰ, ਵੀਹ ਕਰੋੜ ਦੇ।
ਹੂੰ
ਤੇ ਜੇ ਇਹਨਾਂ ਨੂੰ ਕਿਤੇ ਕੋਈ ਆ ਕੇ ਕੋਈ ਪੁੱਛ ਲਵੇ ਕੋਈ ਦਾਨ ਦੂਨ ਕਰਨਾ, ਤੇ ਮੈਨੂੰ ਲੱਗਦਾ ਕਿ ਕਹਿਣਗੇ ਕਿ ਨਾ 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 ਨਾ, ਇਹ ਤਾਂ ਹੁਣ ਰਿਟਾਇਰਮੈਂਟ ਵਾਲੀ ਲਾਈਫ ਹੀ ਮਸਾਂ ਗੁਜ਼ਰਦੀ ਹੈ ਬਾਈ, ਸਾਡਾ ਤੇ ਪੂਰਿਆ ਮਸਾਂ ਪੈਂਦਾ ਆ।
ਜੀ ਬਿਲਕੁਲ। ਹੂੰ ਹੂੰ ਹੂੰ
ਤਾਂ ਮਤਲਬ ਇਹ ਹੁਆ ਕਿ I S ਅਫਸਰ ਜਿਹੜਾ ਸਾਬਕਾ, ਉਹ ਸਾਬਕਾ ਹੋ ਕੇ ਦੌਲਤ ਦਾ ਇੱਕ ਭੰਡਾਰ ਆਪਣੇ ਘਰੇ ਰੱਖੀ ਬੈਠਾ, ਹਾਲੇ ਆਸੇ-ਪਾਸੇ ਕੀ ਆ।
ਘਰੇ ਰੱਖੀ ਬੈਠਾ।
ਤੁਸੀਂ ਉਹ ਛੱਡੋ ਯਾਰ, ਉਹ ਜਿਹੜਾ ਇੱਥੋਂ ਫੜਿਆ ਇਹਨਾਂ ਨੇ ਡਰੱਗ ਇੰਸਪੈਕਟਰ, ਉਹਦੀ ਪ੍ਰਾਪਰਟੀ ਕਿੰਨੀ ਨਿਕਲੀ ਆ ਜ਼ੀਰਕਪੁਰ ਤੋਂ ਲੈ ਕੇ ਡੱਬਵਾਲੀ ਤੱਕ।
ਹੂੰ ਜੀ ਜੀ ਹੂੰ
ਉਹਦੇ ਅਕਾਊਂਟਸ ਜਿਹੜੇ ਸੀਗੇ ਉਹਦੇ ਵਿੱਚੋਂ ਕਰੋੜਾਂ ਰੁਪਈਆ।
ਜੀ
ਫਾਦਰ ਉਹਦਾ ਜਿਹੜਾ ਉਹ ਕੁਝ ਮਰਲਿਆਂ ਦੇ ਘਰ 'ਚ ਰਹਿੰਦਾ,
ਘਰ 'ਚ ਰਹਿੰਦਾ, ਘਰ ਉਹਨਾਂ ਨੂੰ ਪਤਾ ਵੀ ਨਹੀਂ ਸਾਡੇ ਅਕਾਊਂਟਸ ਦੇ ਵਿੱਚ ਪੈਸੇ ਹੈ।
ਪਤਾ ਵੀ ਨਹੀਂ ਤੇ ਉਹਦੇ ਖਾਤੇ 'ਚ ਇੰਨੇ ਪੈਸੇ ਪਏ ਨੇ।
ਜੀ ਜੀ ਜੀ
ਕਮਾਲਾਂ ਹੀ ਹੋਣ ਡਈਆਂ ਨੇ ਇਹ ਤੇ ਬਈ ਕਹਿ ਲਓ ਕਿ ਬਸ ਹੁਣ ਤਾਂ ਨਾ ਸਭ ਕੁਝ ਗਲ ਗਿਆ, ਗਲ ਗਿਆ ਸਭ ਕੁਝ।
ਗਲ ਗਿਆ, ਸਿਸਟਮ ਦਾ ਸਮਝ ਨਹੀਂ ਆ ਰਿਹਾ ਬਿਲਕੁਲ ਕਿਸ ਤਰ੍ਹਾਂ ਇਹ।
ਹੁਣ ਦੇਖੋ ਗੱਲ ਗੱਲ ਫਿਰ ਉਹ ਸੁਖਮ ਸਾਹਿਬ ਉਹੀ ਆ, ਜਦੋਂ ਇਸ ਮੁਲਕ ਦੇ ਵਿੱਚ ਭ੍ਰਿਸ਼ਟ ਤੰਤਰ ਜਿਹੜਾ ਉਹ ਇਸ ਤਰ੍ਹਾਂ ਦਾ ਹੋ ਗਿਆ ਕਿ ਚੋਣਾਂ ਵਾਸਤੇ ਫੰਡਿੰਗ ਦੇ ਨਾਮ ਤੇ ਜਾਂ ਕਹਿ ਲਓ ਵੰਗਾਰਾਂ ਦੇ ਨਾਮ ਤੇ ਇਹਨਾਂ I S ਅਫਸਰਾਂ ਦੀ ਡਿਊਟੀ ਲਾਈ ਜਾਂਦੀ ਆ
ਹੂੰ
ਕਿ ਆਪੋ ਆਪਣੇ ਮਹਿਕਮਿਆਂ ਚੋਂ ਇੰਨੇ ਇੰਨੇ ਕੱਢ ਕੇ ਦਿਓ।
ਜੀ
ਜਦੋਂ ਤੁਹਾਨੂੰ ਉਹ ਕੱਢ ਕੇ ਦੇਵੇਗਾ ਅਗਲਾ, ਤੇ ਫਿਰ ਉਹਦੀ ਅਕਲ ਇੰਨੀ ਕੋਈ ਕੰਮ ਨਹੀਂ ਕਰਦੀ ਕਿ ਇਹ ਤੇ ਕਾਣੇ ਹੋਏ ਪਏ ਆ ਕਿ ਫਿਰ ਅਸੀਂ ਮਰੇ ਆ।
ਵਿੱਚੋਂ ਆਪ ਹੀ ਕੱਢ ਲਈਏ। ਆਓ। ਹੂੰ
ਅੱਗੇ ਇਲੈਕਸ਼ਨ 'ਚ ਬਦਮਾਸ਼ ਜਾਂ ਸੰਸਦ 'ਚ ਬਦਮਾਸ਼ ਕਿਵੇਂ ਆਏ?
ਜੀ
ਸੱਠ ਤੱਕ ਬਦਮਾਸ਼ਾਂ ਤੋਂ ਕੰਮ ਲੈਂਦੇ ਰਹੇ, ਸੱਠਵੇਂ ਤੱਕ, ਪੈਂਹਠਵੇਂ ਤੱਕ।
ਹੂੰ
ਬਦਮਾਸ਼ਾਂ ਨੇ ਜੁਗਤ ਲਾਈ, ਉਹਨਾਂ ਨੇ ਆਖਿਆ ਯਾਰ ਇਹ ਸਾਥੋਂ ਡਾਂਗਾ ਮਰਵਾ ਕੇ ਵੋਟਾਂ ਹਾਸਲ ਕਰ ਲੈਂਦੇ, ਜੇ ਵੋਟ ਡਾਂਗ ਨਾਲ ਹੀ ਮਿਲਦੀ ਆ ਤੇ ਫਿਰ ਡਾਂਗ ਆਪਣੇ ਹੱਥ ਠੀਕ ਨਹੀਂ ਹੈਗੀ?
ਫਿਰ ਅਸੀਂ ਬਿਲਕੁਲ ਬਿਲਕੁਲ ਬਿਲਕੁਲ।
ਡਾਂਗਾ ਅਸੀਂ ਮਾਰੀਏ, ਫਲ ਇਹ ਖਾਣ, ਤੇ ਸਿੱਧਾ ਡਾਂਗਾਂ ਵਾਲਾ ਕੰਮ ਅਸੀਂ ਆਪ ਹੀ ਕਰ ਲੈਂਦੇ ਆ।
ਹੂੰ। ਸਹੀ ਹੈ ਜੀ, ਬਿਲਕੁਲ।
ਤਾਂ ਵੇਖ ਲਓ ਤੁਹਾਡੇ ਸਾਹਮਣੇ ਕਿੰਨੇ ਫਿਰ ਮੁੜ ਕੇ ਇੱਕ ਸ਼ਬਦ ਹੀ ਪੱਕਾ ਬਣ ਗਿਆ ਕਿ ਬਾਹੂਬਲੀ, ਉਹਦੇ ਤੇ ਫਿਲਮ ਵੀ ਆ ਗਈ ਫਿਰ ਬਾਹੂਬਲੀ।
ਹੂੰ। ਫਿਲਮ ਵੀ ਆ ਗਈ ਫਿਰ।
ਤਾਂ ਬਾਹੂਬਲੀ ਜੀ ਫਲਾਣਾ ਬਾਹੂਬਲੀ, ਫਲਾਣਾ ਬਾਹੂਬਲੀ।
ਜੀ।
ਤਾਂ ਗੱਲ ਇਹ ਹੈ ਕਿ ਇਹ ਇੱਕ ਮੈਂ ਕਹੂੰਗਾ ਕਿ ਸੰਕੇਤ ਹੈ। ਇੱਥੇ ਤੇ ਜਦੋਂ ਭਗਤ ਸਿੰਘ ਦੀ ਸ਼ਤਾਬਦੀ ਮਨਾਈ ਹੈ, ਉਹਦੇ ਨਾਮ ਤੇ ਕਿੱਡਾ ਤਗੜਾ ਘਪਲਾ ਹੋ ਗਿਆ ਸੀਗਾ।
ਹੂੰ।
I S ਮੈਨੂੰ ਨਾਮ ਭੁੱਲ ਗਿਆ ਕਿਤਨਾ ਹੋਰਾਂ ਨੇ ਕੱਢਿਆ ਸੀ, ਉਹ ਸਵਰਨ ਸਿੰਘ ਸੀ ਸ਼ਾਇਦ।
ਜੀ।
ਤਾਂ ਹਿਸਾਬ ਲਾ ਲਓ ਕਿ ਸ਼ਹੀਦ ਦੀ ਸ਼ਤਾਬਦੀ ਤੇ ਹੀ ਘਪਲਾ ਕਰ ਗਏ। ਆਖ ਜੀ ਅਜੇ ਦੇਵਗਨ ਸੱਦਿਆ ਤਾਂ ਉੱਥੇ ਤਾਂ ਕੋਈ ਵੀ ਨਹੀਂ ਆਇਆ, ਫਲਾਣਾ ਸੱਦਿਆ ਜੀ ਉਹਨੂੰ ਇੰਨੇ ਪੈਸੇ, <laughs> ਕਮਾਲ ਦੀ ਗੱਲ ਆ।
ਹੂੰ।
ਤਾਂ ਮਤਲਬ ਇਹ ਹੈ ਕਿ ਜਿਹੜਾ ਇਹ ਆਰਗੇਨਾਈਜ਼ਡ ਤਰੀਕਾਕਾਰੀ ਕੰਮ ਚੱਲ ਪਿਆ ਕਰਪਸ਼ਨ ਦਾ, ਜਿਹੜੀ ਕਰਪਸ਼ਨ ਹੇਠਾਂ ਤੋਂ ਇਕੱਤਰ ਹੋ ਕੇ ਇਕੱਠੀ ਹੋ ਕੇ ਤਾਂਹ ਤੱਕ ਜਾਂਦੀ ਆ, ਤਾਂ ਉਹਦੇ ਵਿੱਚ ਭਾਈ ਜਿਹਦਾ ਜਿਹਦਾ ਜਿੰਨਾ ਦਾਅ ਲੱਗਦਾ ਹੈ ਨਾ ਉਹ ਲਾਈ ਜਾਂਦਾ ਆ।
ਜੀ ਜੀ ਜੀ। ਬਿਲਕੁਲ।
ਝੋਨੇ ਦੇ ਸੀਜ਼ਨ 'ਚ ਦੇਖ ਲਓ ਤੁਸੀਂ ਗਾਂਹ ਕੀ ਬਣਨਾ, ਜਿੱਥੇ ਜਿਹਦਾ ਦਾਅ ਲੱਗੇਗਾ, ਠੀਕ ਹੈ ਨਾ।
ਜੀ। ਹੂੰ। ਮੌਕਾ ਨਹੀਂ ਛੱਡਦਾ ਕੋਈ, ਬਿਲਕੁਲ।
ਤੁਸੀਂ ਇਦਾਂ ਕਰਿਓ, ਕਿਸੇ ਡਰਾਈਵਰ ਨੂੰ ਪੁੱਛ ਲਿਓ ਜਿਹੜਾ ਲੋਕਲ ਢੋਂਦਾ ਹੈ, ਲੋਕਲ ਢੋਂਦਾ ਹੈ, ਇਹ ਤੁਹਾਨੂੰ ਸ਼ਾਇਦ ਇੱਕ ਸ਼ਬਦ ਥੋੜਾ ਜਿਹਾ ਲੱਗੇ ਓਪਰਾ ਜਿਹਾ, ਲੋਕਲ, ਵੀ ਜਿਹੜੇ ਲੋਕਲ ਗੋਡਾਊਨ ਹੁੰਦੇ ਆ ਉਹਨਾਂ ਦੇ ਵਿੱਚੋਂ ਮਾਲ ਗੱਡੀ ਤੱਕ ਜਾਂ ਗੋਦਾਮ ਇੱਧਰ ਉੱਧਰ ਜਿਹੜਾ ਉਹ ਕਣਕ ਕੱਢ ਕੇ ਲੈ ਜਾਂਦਾ ਹੈ, ਢੋਂਦਾ, ਉਹਨੂੰ ਪੁੱਛ ਲਿਓ ਕਿ ਬਾਈ ਕਿਸ ਤਰ੍ਹਾਂ ਦਾ ਹੁੰਦਾ ਸਮਾਨ, ਉੱਥੋਂ ਹੀ ਪਤਾ ਲੱਗ ਜਾਏਗਾ ਕਿ ਜਿੱਥੋਂ ਮੰਡੀ ਚੋਂ ਚੱਕੀ ਜਾਂਦੀ ਹੈ ਤੇ ਗਾਂਹ ਪੇਟ 'ਚ ਜਾਂਦੀ ਹੈ, ਰਸਤੇ 'ਚ ਪਤਾ ਨਹੀਂ ਕਿੰਨੀਆਂ ਕੁ ਠੁੰਗਾਂ ਵੱਜਦੀਆਂ ਨੇ।
ਜੀ ਜੀ। ਹੂੰ। ਹੂੰ ਹੂੰ। ਜੀ। ਹੂੰ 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 ਬਿਲਕੁਲ। ਸ਼ੁਰੂ ਉੱਥੋਂ ਹੀ ਹੋ ਜਾਂਦਾ, ਥੱਲੜੇ ਲੈਵਲ ਤੋਂ। ਹੂੰ। ਜੀ ਬਿਲਕੁਲ ਬਿਲਕੁਲ।
ਸਭ ਗੱਲਾਂ ਕੌੜੀਆਂ ਨੇ ਪਰ ਗੱਲਾਂ ਗਲਤ ਨਹੀਂ ਹੈਗੀਆਂ, ਕਿਸੇ ਵੀ ਪੱਧਰ ਤੇ ਜਾਂਚ ਕਰ ਲਿਓ।
ਤੱਤੀਆਂ ਠੰਡੀਆਂ ਵਾਵਾਂ ਬਹੁਤ ਵਗਦੀਆਂ ਜੀ।
ਸਰ
ਕੱਲ ਮੈਂ ਤੁਹਾਡੇ ਵਾਲੀ ਗੱਲ ਹੀ ਕਹੀ ਸੀ ਵੀ ਭਾਈ ਸਾਡੇ ਜਿਹੜੇ ਗੁਲਦਸਤੇ 'ਚ ਤਲਖ ਗੱਲਾਂ ਵੀ ਹੁੰਦੀਆਂ ਨੇ, ਤਲਖ ਗੱਲਾਂ ਦੀ ਖੁਸ਼ਬੂ ਵੀ ਹੁੰਦੀ ਹੈ।
ਹੁੰਦੀਆਂ ਨੇ, ਉਹਨੂੰ ਗਹਿਰਾਈ ਨਾਲ ਲਓ, ਉਹਨੂੰ ਗੰਭੀਰਤਾ ਨਾਲ ਲਓ, ਖੁਦ ਖੁਦ ਆਲੇ ਦੁਆਲੇ ਤੁਸੀਂ ਦੇਖ ਲਓ।
ਜੀ। ਬਿਲਕੁਲ, ਇਹ ਆਮ ਲੋਕ ਵੀ ਹੁਣ ਤਾਂ ਖੈਰ ਇਹਨਾਂ ਚੀਜ਼ਾਂ ਤੋਂ ਜਾਣੂ ਹੁੰਦੇ, ਮਿੰਟੂ ਸੁਚੇਤ ਹੋ ਜਾਂਦੇ ਆ। ਇਹਦੇ ਰਾਜੀਵ ਕੁਮਾਰ ਜੀ ਦੱਸ ਰਹੇ ਆ ਕਿ ਕੱਲ ਮਜੀਠੀਏ ਨੇ ਵੀ ਇੱਕ ਵੀਡੀਓ ਸ਼ੇਅਰ ਕੀਤੀ ਜਿਹਦੇ ਵਿੱਚ ਕੋਈ ਗੈਂਗਸਟਰ ਰੰਗਦਾਰੀ ਮੰਗ ਰਿਹਾ, ਤੇ ਰਣਜੀਤ ਜੀ ਦੱਸ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੀਸੀ ਵੀ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹੁਣ ਦੋ ਕੁ ਦਿਨਾਂ ਤੋਂ ਸਾਇਲੈਂਟ ਸੀ, ਕੋਈ ਖਬਰ ਖਬਰ ਆ ਨਹੀਂ ਰਹੀ ਸੀ, ਸ਼ਾਇਦ ਕੋਈ ਇਹਨਾਂ ਬਾਰੇ ਵੀ ਕੋਈ ਖਬਰ ਬਾਹਰ ਆਵੇ।